ਕਹਿੰਦੇ ਨੇ ਕਿ ਜੇਕਰ ਦਿਲ ਤੋਂ ਮਿਹਨਤ ਕਰੀਏ ਤਾਂ ਉਹ ਜ਼ਰੂਰ ਰੰਗ ਲਿਆਉਂਦੀ ਹੈ। ਠੀਕ ਇਸ ਤਰ੍ਹਾਂ ਦੀ ਮਿਸਾਲ ਮਿਲੀ ਹੈ ਬਰਨਾਲਾ ਦੇ ਮਹਿਲ ਕਲਾਂ ਖੇਤਰ ਦੇ ਵਿੱਚ ਪੈਂਦੇ ਪਿੰਡ ਵਜੀਦਕੇ ਕਲਾਂ ਤੋਂ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਤੇ ਇੱਕ ਟੈਕਸੀ ਡ੍ਰਾਈਵਰ ਦੀ ਬੇਟੀ ਲੇਬਰ ਇੰਸਪੈਕਟਰ ਬਣੀ ਹੈ ਤੇ ਉਸਨੇ ਕਿਸ਼ਤੀ ਮੁਕਾਬਲੇ ਦੇ ਵਿੱਚ ਕੌਮਾਂਤਰੀ ਅਵਾਰਡ ਵੀ ਜਿੱਤਿਆ ਹੈ ਤੇ ਆਪਣੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਦਰਅਸਲ ਸੰਦੀਪ ਕੌਰ ਨਾਂ ਦੀ ਇਹ ਲੜਕੀ ਇੰਟਰਨੈਸ਼ਨਲ ਵਾਟਰ ਸਪੋਰਟਸ ਖਿਡਾਰੀ ਹੈ ਤੇ ਫਿਲੀਪੀਨ ਦੇ ਵਿੱਚ ਹੋਏ ਵਰਲਡ ਚੈਂਪੀਅਨਸ਼ਿਪ ਮੁਕਾਬਲੇ ਦੇ ਵਿੱਚ ਉਸਨੇ ਗੋਲਡ ਮੈਡਲ ਹਾਸਲ ਕੀਤਾ ਹੈ ਤੇ ਇਸ ਦੇ ਚਲਦੇ ਹੀ ਉਸ ਦੀ ਕਾਬਲੀਅਤ ਵੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਮੈਰਿਟ ਦੇ ਆਧਾਰ ਤੇ ਲੇਬਰ ਇੰਸਪੈਕਟਰ ਦੀ ਨੌਕਰੀ ਦੇ ਨਾਲ ਨਿਵਾਜ਼ਿਆ। ਨੌਕਰੀ ਮਿਲਣ ਤੋਂ ਬਾਅਦ ਸੰਦੀਪ ਕੌਰ ਦੇ ਜੱਦੀ ਪਿੰਡ ਵਜੀਦਕੇ ਕਲਾਂ ਦੇ ਵਿੱਚ ਇੱਕ ਵਿਸ਼ਾਲ ਸਮਾਗਮ ਕੀਤਾ ਗਿਆ ਤੇ ਇਸ ਸਮਾਗਮ ਦੇ ਵਿੱਚ ਹਲਕਾ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ ਖਾਸ ਤੌਰ ਤੇ ਪਹੁੰਚ ਕੇ ਲੜਕੀ ਦਾ ਸਨਮਾਨ ਵੀ ਕੀਤਾ।
ਅੱਜ ਮੈਂ ਕਹਿੰਦਾ ਹਲਕਾ ਮਹਿਲ ਕਲਾਂ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਵੀ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਬੇਟੀ ਨੇ ਪਹਿਲਾਂ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ। ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਮੈਰਿਟ ਦੇ ਆਧਾਰ ਤੇ ਤੇ ਜਿੱਥੇ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ। ਅੱਜ ਸੰਦੀਪ ਕੌਰ ਜਿਹੜੇ ਵਜੀਦਕੇ ਕਲਾਂ ਦੀ ਬੇਟੀ ਆ ਤੇ ਇਹਦਾ ਫਾਦਰ ਸਾਹਿਬ ਨੇ ਜਿਹੜੇ ਡਰਾਈਵਰ ਰਹੇ ਨੇਗੇ, ਤੇ ਇੰਨੇ ਛੋਟੇ ਪਰਿਵਾਰ ਚੋਂ ਉੱਠ ਕੇ ਬਹੁਤ ਵੱਡੀ ਪੋਸਟ ਦੇ ਉੱਤੇ ਲੇਬਰ ਇੰਸਪੈਕਟਰ ਆ ਜਿਹੜੀ ਅੱਜ ਇਹ ਭਰਤੀ ਹੋਈ ਹੈ, ਨਿਯੁਕਤੀ ਪੱਤਰ ਇਹਨੂੰ ਮਿਲ ਗਿਆ ਤੇ ਟ੍ਰੇਨਿੰਗ ਵੀ ਹੋ ਗਈ ਇਹਦੀ। ਮੈਂ ਕਹਿਣ ਦਾ ਭਾਵ ਆ ਵੀ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਅੱਜ ਤੱਕ ਮੈਰਿਟ ਨਹੀਂ ਤੋੜੀ ਹੈਗੀ। ਜਿੰਨੇ ਵੀ ਬੱਚੇ ਗਰੀਬਾਂ ਦੇ ਬੱਚਿਆਂ ਨੂੰ ਜਿਹੜਾ ਹੱਕ ਆ ਐਤਕੀ ਮਿਲਣ ਲੱਗਿਆ।
ਇਸ ਮੌਕੇ ਸੰਦੀਪ ਕੌਰ ਨੇ ਪੰਜਾਬ ਸਰਕਾਰ ਦਾ ਖਾਸ ਧੰਨਵਾਦ ਕਰਦੇ ਹੋਏ ਕਿਹਾ ਕਿ ਉਹ ਲਗਾਤਾਰ 2019 ਤੋਂ ਲੈ ਕੇ ਹੁਣ ਤੱਕ ਵਾਟਰ ਸਪੋਰਟਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈ ਰਹੀ ਸੀ ਤੇ ਉਸਨੇ ਵੱਡੀ ਗਿਣਤੀ ਦੇ ਵਿੱਚ ਸਟੇਟ ਲੈਵਲ, ਨੈਸ਼ਨਲ ਲੈਵਲ ਤੇ ਹੋਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੰਪੀਟੀਸ਼ਨ ਲੜੇ ਤੇ ਉਹ ਮੈਡਲ ਜਿੱਤ ਕੇ ਲਿਆਉਂਦੀ ਰਹੀ ਤੇ ਹੁਣ ਉਹ ਗੋਲਡ ਮੈਡਲਿਸਟ ਵੀ ਹੈ।
ਮੇਰੀ ਵਾਟਰ ਸਪੋਰਟਸ ਗੇਮ ਆ, ਕੈਕਿੰਗ ਆ। ਮੈਂ 2019 ਤੋਂ ਸਟਾਰਟ ਕੀਤੀ ਸੀ ਗੇਮ। ਮੈਂ ਇੰਟਰਨੈਸ਼ਨਲ ਖਿਡਾਰੀ ਹਾਂ। ਮੈਂ ਫਿਲੀਪੀਨ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਖੇਡ ਕੇ ਆਈ ਹਾਂ ਔਰ 2019 ਤੋਂ ਲੈ ਕੇ ਸੀਨੀਅਰ ਨੈਸ਼ਨਲ ਮੈਂ ਲਗਾਤਾਰ ਖੇਡਦੀ ਆ ਰਹੀ ਹਾਂ ਅਤੇ ਆਲ ਇੰਡੀਆ ਯੂਨੀਵਰਸਿਟੀ 'ਚ ਵੀ ਮੇਰੇ ਕਾਫੀ ਮੈਡਲ ਨੇਗੇ ਅਤੇ ਨੈਸ਼ਨਲ ਦੇ ਵਿੱਚ ਵੀ ਮੇਰੇ ਗੋਲਡ ਮੈਡਲ ਰਹੇ ਨੇ ਸੀਨੀਅਰ ਨੈਸ਼ਨਲ ਦੇ ਵਿੱਚੋਂ। ਅਤੇ ਮੈਨੂੰ ਇਹ ਜੋਬ ਆ ਜਿਹੜੀ ਮੈਰਿਟ ਦੇ ਆਧਾਰ 'ਤੇ ਮਿਲੀ ਹੈਗੀ, ਜਿਵੇਂ ਐਸਸੀ ਕੋਟੇ ਦੇ ਵਿੱਚ ਸਪੋਰਟਸ ਦੀ ਇੱਕੋ ਹੀ ਵੈਕੈਂਸੀ ਸੀਗੀ ਅਤੇ ਮੇਰਾ ਰੈਂਕ ਪੰਜਾਬ ਦੇ ਵਿੱਚੋਂ ਫਸਟ ਨੰਬਰ 'ਤੇ ਰਿਹਾ ਅਤੇ ਉਹਦੇ ਲਈ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਮੈਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਮੈਨੂੰ ਇਹ ਨੌਕਰੀ ਦਿੱਤੀ।
ਇਸ ਖੁਸ਼ੀ ਦੇ ਮੌਕੇ ਤੇ ਸੰਦੀਪ ਕੌਰ ਦੇ ਮਾਤਾ-ਪਿਤਾ ਨੇ ਵੀ ਪੰਜਾਬ ਸਰਕਾਰ ਦਾ ਖਾਸ ਧੰਨਵਾਦ ਕਰਦੇ ਹੋਏ ਕਿਹਾ ਕਿ ਸੰਦੀਪ ਕੌਰ ਦੇ ਪਿਤਾ ਇੱਕ ਟੈਕਸੀ ਡਰਾਈਵਰ ਨੇ ਤੇ ਉਹ ਬਹੁਤ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹਨਾਂ ਨੂੰ ਇਹ ਕਦੇ ਉਮੀਦ ਨਹੀਂ ਸੀ ਕਿ ਉਹਨਾਂ ਦੀ ਬੇਟੀ ਇਸ ਵੱਡੇ ਮੁਕਾਮ ਨੂੰ ਹਾਸਲ ਕਰ ਸਕੇਗੀ।
ਅਸੀਂ ਬਸ ਛੋਟੇ ਲੈਵਲ ਤੋਂ ਉੱਠ ਕੇ ਹੌਲੀ ਹੌਲੀ ਪੜ੍ਹਾਈ ਕਰਾਈ, ਪੜ੍ਹਾਈ ਕਰਾ ਕੇ ਬਾਹਰ ਤੋਰਿਆ ਵੀ ਕੁਛ ਬਣਨਗੇ ਬੱਚੇ।
ਖੁਸ਼ੀ ਸੀਗੀ ਵੀ ਚੱਲ ਕਦੋਂ ਕਦੇ ਤਾਂ ਮਿਲੂਗੀ ਹੈ ਨਾ, ਵੀ ਜਦੋਂ ਪੜ੍ਹ ਕੇ ਲਿਖ ਕੇ ਕੁਛ ਬਣਨਗੇ ਬੱਚੇ, ਮਾਂ ਬਾਪ ਨੂੰ ਖੁਸ਼ੀ ਹੋਊਗੀ। ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਜਿਹਨੇ ਬੱਚੀ ਨੇ ਸਾਰੇ ਪਿੰਡ ਦਾ ਨਾਂ ਰੋਸ਼ਨ ਕੀਤਾ, ਮਾਂ ਬਾਪ ਦਾ, ਸਾਰੇ ਪਿੰਡ ਦਾ, ਸਾਰੇ ਪੰਜਾਬ ਦਾ। ਇਹ ਤਾਂ ਬਸ ਇਸੇ ਤਰ੍ਹਾਂ ਹੀ ਨੌਕਰੀ ਕਹਿੰਦੀ ਸੀ ਵੀ ਮੈਂ ਕੁਛ ਤਾਂ ਇੰਸਪੈਕਟਰ ਬਣਨਾ, ਉਹੀ ਖੁਸ਼ੀ ਜਿਹੜੀ ਇਹਦੀ ਹੈਗੀ ਸੀ ਉਹੀ ਮਿਲ ਗਈ ਇਹਨੂੰ। ਕਾਰਨ ਤਾਂ ਬਸ ਇਹ ਵੀ ਸੋਚਦੇ ਸੀਗੇ ਵੀ ਤਿਆਰੀ ਕਰੀ ਜਾਂਦੇ ਸੀਗੇ ਵੀ ਕਦੇ ਤਾਂ ਮਹਾਰਾਜ ਸੁਣੂਗਾ, ਮਹਾਰਾਜ 'ਤੇ ਭਰੋਸਾ ਸੀਗਾ ਵੀ ਕਦੇ ਤਾਂ ਮਹਾਰਾਜ ਫਲ ਦਊਗਾ। ਜੀ ਇਹਨਾਂ ਦਾ ਧੰਨਵਾਦ ਕਰਦੇ ਆਂਗੇ।
ਇਹ ਤਾਂ ਕਾਂਸਟੇਬਲ ਦੀ ਤਿਆਰੀ ਕਰ ਰਹੀ ਸੀ ਚੰਡੀਗੜ੍ਹ। ਜਦੋਂ ਮਤਲਬ ਕਿ ਸਾਨੂੰ ਪਤਾ ਲੱਗਿਆ ਕਿ ਲੇਬਰ ਇੰਸਪੈਕਟਰ ਦੀ ਇਹਨਾਂ ਦੀ ਉਹ ਨਿਕਲੀ ਜੋਬ ਆ, ਤੇ ਬਹੁਤ ਖੁਸ਼ੀ ਹੋਈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਧੰਨਵਾਦ ਕਰਦੇ ਹਾਂ ਆਪਣੇ ਭਗਵੰਤ ਸਿੰਘ ਮਾਨ ਦਾ ਤੇ ਕੁਲਵੰਤ ਸਿੰਘ ਪੰਡੋਰੀ ਦਾ, ਤੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਸਾਨੂੰ ਐਡੀ ਵੱਡੀ ਮੁਕਾਮ ਤੇ ਪਹੁੰਚਾਇਆ ਜੀ।
ਮੇਰੇ ਕੋਲ ਇਹ ਬੇਟੀ 6ਵੀਂ ਤੋਂ ਲੈ ਕੇ 10ਵੀਂ ਤੱਕ ਪੜ੍ਹੀ ਹੈ। ਬਹੁਤ ਹੀ ਯਾਨੀ ਸਭ ਤੋਂ ਵੱਡਾ ਗੁਣ ਸੀ ਕਿ ਇਹ ਬਹੁਤ ਅਨੁਸ਼ਾਸਨ ਦੇ ਵਿੱਚ ਰਹਿੰਦੀ ਸੀ ਬੇਟੀ। ਅਨੁਸ਼ਾਸਨ ਹੀ ਸਭ ਤੋਂ ਵੱਡੀ ਆਪਣੀ ਜ਼ਿੰਦਗੀ ਦੀ ਨੀਂਹ ਹੁੰਦੀ ਹੈ, ਜਿਹਦੇ ਨਾਲ ਆਪਾਂ ਹਰ ਮੰਜ਼ਿਲ ਨੂੰ ਸਰ ਕਰ ਸਕਦੇ ਹਾਂ। ਤੇ ਮਿਹਨਤੀ ਵੀ ਸੀ ਕੁੜੀ ਬਹੁਤ ਵਧੀਆ, ਜਿਵੇਂ ਆਮ ਨਾਰਮਲ ਪਰਿਵਾਰ ਦੀ ਬੱਚੀ ਸੀ ਇਹ। ਤਾਂ ਇਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਕੁਝ ਕਰਨਾ ਚਾਹੁੰਦੀ ਹਾਂ, ਪਰ ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿਵੇਂ ਕਰਨਾ। ਤਾਂ ਜਿੰਨੀ ਕੁ ਸਾਡੇ ਕੋਲ ਉਦੋਂ ਗਾਈਡੈਂਸ ਅਸੀਂ ਦੇ ਸਕਦੇ ਸੀ, ਇਹਨੂੰ ਦਿੱਤੀ। ਸਾਡੇ ਕੋਲ ਇਹ ਬੜੀ ਵਧੀਆ ਸੀ ਕੁੜੀ, ਪਰ ਇਹ ਤੋਂ ਬਾਅਦ ਜਦੋਂ ਇਹ ਪਲੱਸ 1 ਪਲੱਸ 2 ਦੇ ਅੱਗੇ ਗਈ ਤਾਂ ਉੱਥੇ ਜਾ ਕੇ ਇਹਨੂੰ ਹੋਰ ਗਾਈਡੈਂਸ ਮਿਲਦੀ ਗਈ, ਕਿਉਂਕਿ ਸਾਡੇ ਸਰਕਾਰੀ ਸਕੂਲ ਦੇ ਵਿੱਚ ਇੰਨੀ ਕੁ ਸਹੂਲਤ ਸੀਗੀ ਕਿ ਅਸੀਂ ਇਹਨੂੰ ਆਮ ਖੇਡਾਂ ਦੇ ਵਿੱਚ ਹੀ ਲਾ ਸਕਦੇ ਸੀ। ਜਿਹੜੀ ਖੇਡ ਇਹਨੇ ਚੁਣੀ ਡਰੈਗਨ ਬੋਟ ਵਾਲੀ, ਉਹ ਸਾਡੇ ਕੋਲ ਹੈ ਨਹੀਂ ਸੀਗੀ। ਪਰ ਅੱਗੇ ਜਿਵੇਂ ਇਹ ਮਿਹਨਤੀ ਵੀ ਸੀ, ਅਨੁਸ਼ਾਸਨ ਦੇ ਵਿੱਚ ਵੀ ਰਹਿੰਦੀ ਸੀ, ਤਾਂ ਇਹਦੀ ਉਸ ਨੂੰ ਮਿਹਨਤ ਨੂੰ ਫੁੱਲ ਪਏ ਤੇ ਅੱਜ ਇਹ ਕੁੜੀ ਹੈ ਜਿਹੜੀ ਅੱਜ ਲੇਬਰ ਅਫਸਰ ਦੇ ਮੁਕਾਮ ਤੱਕ ਪਹੁੰਚੀ ਹੈ।
ਮਾਨਯੋਗ ਮੁੱਖ ਮੰਤਰੀ ਸਾਡੇ ਪੰਜਾਬ ਜੋ ਅੱਜ ਸਾਨੂੰ ਮਾਣ ਦਿੱਤਾ, ਇਹ ਲੜਕੀ ਨੂੰ ਅੱਜ ਕਿਸੇ ਮੁਕਾਮ ਤੇ ਲੇਬਰ ਇੰਸਪੈਕਟਰ ਬਣਾ ਕੇ ਗ੍ਰੇਡ ਪਹਿਲੀ 'ਚ ਜੋ ਅੱਜ ਮਾਣ ਕਰਿਆ, ਸਾਡੇ ਪਿੰਡ ਦਾ ਬਹੁਤ ਉੱਚਾ ਮਾਣ ਹੋਇਆ। MLA ਸਾਡੇ ਹਲਕੇ ਦੇ ਪੰਡੋਰੀ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਲੰਬੜਦਾਰਾਂ ਬੰਨਿਓ ਔਰ ਪਿੰਡ ਦੀ ਪੰਚਾਇਤ ਬੰਨਿਓ ਜੀ ਆਇਆਂ ਕਹਿਣਾ ਤੁਹਾਨੂੰ, ਸਾਡੇ ਪੰਡੋਰੀ ਸਾਹਿਬ ਨੂੰ, ਜਿਹੜੇ ਆ ਕੇ ਇਸ ਬੱਚੀ ਨੂੰ ਮਾਣ ਦਿੱਤਾ।
Jagbani ਟੀਵੀ ਲਈ ਵਨੀਤ ਸ਼ਰਮਾ ਦੀ ਰਿਪੋਰਟ।